ਸਰ ਕੀ ਮਾਮਲਾ ਪੂਰਾ ਜਾ ਆਪਰੇਸ਼ਨ ਕਾਸੋ ਵੀ ਪੁਲਿਸ ਵੱਲੋਂ ਚਲਾਇਆ ਗਿਆ ਹੈ ਤੀਰ ਕਵਰੀ ਹੋਈ ਸ਼ਰਾਬ ਦੀ ਇਹ ਕਾਸੋ ਆਪਰੇਸ਼ਨ ਮਾ ਜੋ ਡੀਜੀਪੀ ਸਾਹਿਬ ਵੱਲੋਂ ਚਲਾਈ ਗਏ ਲਗ ਲਗ ਜ਼ਿਲ੍ਹਿਆਂ ਚ ਸਾਡੇ ਸ਼੍ਰੀ ਮੁਖਸਰ ਸਾਹਿਬ ਚ ਸ਼੍ਰੀ ਭਾਗੀਰਥ ਮੀਨਾ ਆਈਐਸਐਸਪੀ ਸਾਹਿਬ ਵੱਲੋਂ ਸੀ ਜਗੜਵਾ ਸਾਹਿਬੀ ਤੇ ਬਾਕੀ ਸਾਰੇ ਸਾਬਜਨਾ ਚ ਸਾਡੀ ਸਾਬਜ ਚ ਇੰਸਪੈਕਟਰ ਪਰਮਜੀਤ ਸਿੰਘ ਗਦੜਵਾ ਦੀ ਗਾਂ ਰਣਮਈ ਇੱਟ ਦਾ ਟੀਮਾਂ ਬਣਾਈ ਗਈਆਂ ਅਲੱਗ-ਅਲੱਗ ਕੋਟਪਾਈ ਵੱਲੋਂ ਅਲੱਗ-ਅਲੱਗ ਬਣਾਈਆਂ ਗਈਆਂ ਜਿਸ ਵਿੱਚ ਅਮਰਤਪਾਲ ਏਸੀ ਪਿੰਡ ਪਿਉਰੀ ਮਜੂਸੀ ਤੋਂ ਮੁਖਬਰ ਕਾਸ ਨੇ ਉਹਨਾਂ ਨੂੰ ਤਲਾਹ ਦਿੱਤੀ कि ਜਿਹੜਾ ਰਜੀਸ਼ ਕੁਮਾਰ ਉਰਫ ਕਾਲਾ ਦੁੱਦੀ ਆਪਣੇ ਕਾਰ ਦੇ ਵਿੱਚ ਤੇ ਲਗ ਲਗ ਹੋਰ ਵੀ ਕਲਾਂ ਦੇ ਵਿੱਚ ਡਰਮਜ ਪਾ ਕੇ ਸ਼ਰਾਬ ਜਿਹੜਾ ਜਾਂ ਵਹਿ ਕਾਰ ਤੇ ਲਾ ਕੇ ਵੇਚ ਰਿਹਾ ਜੇਕਰ ਹੁਣ ਨਾਕਾਬੰਦੀ ਕੀਤੀ ਜਾਵੇ ਜਾਂ ਰੇਡ ਕੀਤਾ ਜਾਵੇ ਤਾਂ ਉਹਦੇ ਕੋਲ ਪਾਰੀ ਮਾਤਰਾ ਤੇ ਜਿਹੜੀ ਸ਼ਰਾਬ ਮਿਲ ਸਕਦੀ ਆ ਜੋ ਅਮਰਤਪਾਲ ਐਸਆ ਨੰਬੂਵਰਤੀ ਦੱਸੀ ਹੋਈ ਜਗ੍ਹਾ ਤੇ ਰੇਡ ਕੀਤਾ ਜੋ ਦਰਾਨੇ ਰੇਡ ਉਹਦੇ ਕੋਲੋਂ 360 ਬੋਤਲਾਂ ਸ਼ਰਾਬ ਜਿਹੜੀ ਆ ਅੰਗਰੇਜ਼ੀ ਤੇ ਦੇਸੀ ਮਾਰ ਕਰਨ ਦੇ ਗ੍ਰੰਥ ਹੋਈ ਜਿਸ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਜੋ ਇਹ ਦੀ ਕਾਰ ਆ ਉਹ ਵੈਗਨਰ ਕਾਰ ਆ DL 5CC 4045 ਕਾਰ ਆ ਜਿਹਦੇ ਵਿੱਚੋਂ ਇਹ ਸ਼ਰਾਬ ਬਰੰਦ ਹੋਈ ਪਹਿਲਾਂ ਸਰ ਕਿੰਨੇ ਕੇ ਮਾਮਲੇ ਦਰਜ ਨੇ ਇੱਦੇ ਖਲਾਫ ਪਹਿਲਾਂ 18 ਮੁਕਦਮੇ ਦਰਜ ਆ ਜੀ ਜਿਹਦੇ ਵਿੱਚ 12 ਅਕਸਾਈ ਦੇ ਆ 2 ਐਨਡੀਪੀ ਸਟ ਦੇ ਤੇ 4 ਜਿਹੜੇ ਆ ਉਹ ਅਕਸ ਆਈਪੀਐਸ ਕਿੰਨੇ ਚਿਰ ਤੋਂ ਸਰ ਕੰਮ ਕਰਦਾ ਰਹੇ ਹੋ ਇਹ 10 2010 ਤੋਂ ਦੇ ਖਿਲਾਫ ਮੁਕਦਮੇ ਦਰਜ ਹੈ ਇਹ ਪਹਿਲਾਂ ਵੀ ਜਦੋਂ ਸ਼ਰਾਬ ਦੇ ਪਰਚੇ ਦਰਜ ਸੀ ਉਦੋਂ ਵੀ ਜਦੋਂ ਸ਼ਰਾਬ ਦਾ ਰੇਡ ਕਰਨ ਦੇ ਸਬੰਧ ਪੁਲਿਸ ਪਾਰਟੀ ਗਈ ਉਹਦੋਂ ਵੀ ਪੁਲਿਸ ਦੇ ਗਲ ਪਿਆ ਸੀ ਉਹ ਵੀ ਇਹਦਿਕ ਅਰਕ ਕੰਮ ਕਰਦਾ ਮਸਤ ਅਰੇ ਦੁੱਧ ਹੀ ਹੈ ਦੁੱਧ ਦਾ ਕੰਮ ਕਰਦਾ ਪਰ ਸ਼ਰਾਬ ਦੁੱਧ ਦੇ ਵਿੱਚ ਲੈ ਜਾਂਦਾ ਡਰਮਰ ਰਮਾਂ ਚ ਪਾ ਕੇ ਕਿਵੇਂ ਕਰਦਾ ਹਾਂਜੀ ਇਹ ਕਈ ਵਾਰ ਜਿਹੜੀ ਕਾਰ ਹੈ ਦੁੱਧ ਦਾ ਕੰਮ ਕਰਦਾ ਡੇਰੀ ਰੱਖੀ ਨੇ ਉਹਦੇ ਵਿੱਚ ਡਰਮਾਂ ਚ ਵੀ ਪਾ ਕੇ ਸ਼ਰਾਬ ਲੈ ਜਾਂਦਾ ਕਿਉਂਕਿ ਲਗ ਲਗ ਜਗ੍ਹਾ ਤੇ ਲੋਕਾਂ ਨੂੰ ਲਗ ਲਗ ਵੇਚਦਾ ਬਾਕੀ ਦਰਾਂਤ ਦੀ ਜਿਹੜੇ ਬੰਦੇ ਕੋਲ ਲੈ ਕੇ ਆ ਉਹ ਬੰਦੇ ਨੂੰ ਨਾਮਿਨੇਟ ਕਰਕੇ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ